G K vlog channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਨਵੀਂ ਕਹਾਣੀ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਪਰਮਾਤਮਾ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ। ਸਾਨੂੰ ਉਸ ਦੇ ਕੀਤੇ ਤੇ ਗਿਲਾ ਨਹੀਂ ਕਰਨਾ ਚਾਹੀਦਾ, ਸਗੋਂ ਹਮੇਸ਼ਾ ਸ਼ੁਕਰ ਕਰਨਾ ਚਾਹੀਦਾ ਹੈ। ਇਹ ਕਹਾਣੀ ਹੈ ਭਗਵਾਨ ਦੇ ਪਿਆਰੇ ਭਗਤ ਦੀ, ਜੋ ਹਰ ਰੋਜ਼ ਮੰਦਰ ਜਾਂਦਾ ਹੈ ਤੇ ਮੱਥਾ ਟੇਕਦਾ ਹੈ। ਉਹ ਕੋਈ ਵੀ ਦਿਨ, ਮੀਂਹ ਹੋਵੇ, ਹਨੇਰੀ ਹੋਵੇ, ਕੁਝ ਵੀ ਹੋਵੇ, ਉਹ ਮੰਦਰ ਜ਼ਰੂਰ ਜਾਂਦਾ ਹੈ। ਇੱਕ ਦਿਨ ਉਹ ਭਗਵਾਨ ਨੂੰ ਕਹਿੰਦਾ ਹੈ ਕਿ ਤੁਸੀਂ ਇੱਥੇ ਖੜ੍ਹੇ ਖੜ੍ਹੇ ਥੱਕ ਗਏ ਹੋਵੋਗੇ, ਮੈਂ ਤੁਹਾਡੀ ਜਗ੍ਹਾ ਤੇ ਖੜ੍ਹਦਾ ਹਾਂ, ਤੁਸੀਂ ਬਾਹਰ ਜਾ ਕੇ ਘੁੰਮ ਲਵੋ। ਉਹ ਭਗਤ ਉਸ ਮੂਰਤੀ ਵਾਲੀ ਜਗ੍ਹਾ ਤੇ ਖੜ੍ਹਾ ਹੋ ਜਾਂਦਾ ਹੈ। ਭਗਵਾਨ ਬਾਹਰ ਜਾਣ ਤੋਂ ਪਹਿਲਾਂ ਉਸ ਨੂੰ ਕਹਿੰਦੇ ਹਨ ਕਿ ਤੂੰ ਇੱਥੇ ਮੂਰਤੀ ਬਣ ਕੇ ਹੀ ਖੜ੍ਹਨਾ ਹੈ, ਕੁਝ ਵੀ ਬੋਲਣਾ ਨਹੀਂ, ਜੋ ਕੁਝ ਹੋਵੇਗਾ ਤੂੰ ਸਿਰਫ ਵੇਖਣਾ ਹੈ, ਕੁਝ ਵੀ ਬੋਲਣਾ ਨਹੀਂ। ਉਹ ਕਹਿੰਦਾ ਹੈ ਠੀਕ ਹੈ। ਇਸ ਤਰ੍ਹਾਂ ਹੀ ਮੰਦਰ ਵਿੱਚ ਲੋਕ ਆਉਂਦੇ ਹਨ, ਮੱਥਾ ਟੇਕਦੇ ਹਨ ਅਤੇ ਜਾਂਦੇ ਹਨ। ਉਹ ਉਹਨਾਂ ਨੂੰ ਦੇਖਦਾ ਰਹਿੰਦਾ ਹੈ। ਫਿਰ ਉੱਥੇ ਇੱਕ ਵਪਾਰੀ ਆਉਂਦਾ ਹੈ, ਉਹ ਮੱਥਾ ਟੇਕਦਾ ਹੈ। ਮੱਥਾ ਟੇਕ ਕੇ ਜਦੋਂ ਉਹ ਵਾਪਸ ਜਾਣ ਲੱਗਦਾ ਹੈ ਤਾਂ ਉਸ ਦਾ ਪਰਸ ਉੱਥੇ ਡਿੱਗ ਪੈਂਦਾ ਹੈ। ਉਹ ਮੂਰਤੀ ਬਣਿਆ ਆਦਮੀ ਸਭ ਕੁਝ ਵੇਖ ਰਿਹਾ ਹੁੰਦਾ ਹੈ। ਉਸ ਤੋਂ ਬਾਅਦ ਉੱਥੇ ਇੱਕ ਗਰੀਬ ਆਦਮੀ ਆਉਂਦਾ ਹੈ। ਉਹ ਭਗਵਾਨ ਅੱਗੇ ਪ੍ਰਾਰਥਨਾ ਕਰਦਾ ਹੈ ਕਿ ਹੇ ਭਗਵਾਨ, ਮੇਰੀ ਪਤਨੀ ਭੁੱਖੀ ਹੈ, ਮੇਰੇ ਬੱਚੇ ਭੁੱਖੇ ਹਨ, ਅੱਜ ਮੇਰੇ ਕੋਲ ਕੁਝ ਵੀ ਨਹੀਂ ਹੈ ਕਿ ਮੈਂ ਉਹਨਾਂ ਨੂੰ ਕੁਝ ਖਵਾ ਸਕਾਂ, ਮੇਰੇ ਤੇ ਕਿਰਪਾ ਕਰੋ। ਜਦ ਉਹ ਮੱਥਾ ਟੇਕ ਕੇ ਪਿੱਛੇ ਮੁੜਨ ਲੱਗਦਾ ਹੈ ਤਾਂ ਉੱਥੇ ਉਸ ਨੂੰ ਪਰਸ ਦਿਖਦਾ ਹੈ।
ਉਹ ਪਰਸ ਨੂੰ ਚੱਕ ਲੈਂਦਾ ਹੈ ਤੇ ਭਗਵਾਨ ਦਾ ਧੰਨਵਾਦ ਕਰਦਾ ਹੈ ਤੇ ਪਰਸ ਨੂੰ ਆਪਣੇ ਨਾਲ ਲੈ ਕੇ ਚਲਾ ਜਾਂਦਾ ਹੈ।
ਮੂਰਤੀ ਬਣਿਆ ਆਦਮੀ ਇਹ ਸਭ ਕੁਝ ਵੇਖ ਰਿਹਾ ਹੁੰਦਾ ਹੈ। ਉਸ ਤੋਂ ਬਾਅਦ ਉੱਥੇ ਇੱਕ ਮਲਾਹ ਆਉਂਦਾ ਹੈ ਜੋ ਬੇੜੀ ਚਲਾਉਂਦਾ ਹੁੰਦਾ ਹੈ। ਉਹ ਕਹਿੰਦਾ ਹੈ ਕਿ ਮੈਂ ਅੱਜ ਪੰਦਰਾਂ ਦਿਨ ਦੀ ਯਾਤਰਾ ਤੇ ਜਾ ਰਿਹਾ ਹਾਂ, ਕਿਰਪਾ ਕਰਕੇ ਮੇਰੇ ਤੇ ਮਿਹਰ ਕਰਨਾ, ਮੈਨੂੰ ਕੋਈ ਵੀ ਵਿਘਨ ਨਾ ਆਵੇ, ਮੇਰੀ ਜੋ ਯਾਤਰਾ ਹੈ ਉਹ ਸਫਲ ਰਹੇ। ਭਗਵਾਨ ਅੱਗੇ ਪ੍ਰਾਰਥਨਾ ਕਰਕੇ ਜਦੋਂ ਉਹ ਵਾਪਸ ਮੁੜਨ ਲੱਗਦਾ ਹੈ ਤਾਂ ਉਹ ਦੇਖਦਾ ਹੈ ਕਿ ਉੱਥੇ ਪੁਲਿਸ ਖੜ੍ਹੀ ਹੁੰਦੀ ਹੈ ਤੇ ਉਹ ਵਪਾਰੀ ਆਦਮੀ ਵੀ ਉਸਦੇ ਨਾਲ ਹੁੰਦਾ ਹੈ। ਵਪਾਰੀ ਆਦਮੀ ਕਹਿੰਦਾ ਹੈ ਕਿ ਇਸ ਨੇ ਮੇਰਾ ਪਰਸ ਚੁਰਾਇਆ ਹੈ, ਕਿਉਂਕਿ ਮੇਰੇ ਤੋਂ ਬਾਅਦ ਤਾਂ ਇਹੀ ਆਇਆ ਹੈ, ਇਸ ਨੇ ਹੀ ਮੇਰਾ ਪਰਸ ਚੱਕਿਆ ਹੈ। ਉਹ ਮੂਰਤੀ ਬਣਿਆ ਆਦਮੀ ਸਭ ਕੁਝ ਵੇਖ ਰਿਹਾ ਹੁੰਦਾ ਹੈ। ਉਹ ਸੋਚਦਾ ਹੈ ਕਿ ਇਹ ਗਲਤ ਹੋ ਰਿਹਾ ਹੈ, ਇਸ ਕਰਕੇ ਉਹ ਬੋਲ ਉੱਠਦਾ ਹੈ, ਕਹਿੰਦਾ ਹੈ ਪਰਸ ਇਸ ਨੇ ਨਹੀਂ ਚੱਕਿਆ, ਇਸ ਤੋਂ ਪਹਿਲਾਂ ਇੱਕ ਆਦਮੀ ਆਇਆ ਸੀ, ਉਹ ਪਰਸ ਲੈ ਕੇ ਚਲਾ ਗਿਆ, ਤੁਸੀਂ ਉਸ ਦੇ ਘਰ ਜਾ ਕੇ ਪਰਸ ਲੈ ਆਓ। ਪੁਲਿਸ ਅਤੇ ਉਹ ਵਪਾਰੀ ਆਦਮੀ ਉਸ ਦੇ ਘਰ ਜਾਂਦੇ ਹਨ ਅਤੇ ਪਰਸ ਲੈ ਆਉਂਦੇ ਹਨ ਤੇ ਜੋ ਮਲਾਹ ਹੁੰਦਾ ਹੈ ਉਹ ਆਪਣੀ ਯਾਤਰਾ ਤੇ ਨਿਕਲ ਪੈਂਦਾ ਹੈ। ਜਦੋਂ ਸ਼ਾਮ ਹੁੰਦੀ ਹੈ ਤਾਂ ਭਗਵਾਨ ਵਾਪਸ ਆਉਂਦੇ ਹਨ ਤੇ ਉਹ ਮੂਰਤੀ ਬਣਿਆ ਆਦਮੀ ਸਾਰੀ ਗੱਲ ਉਹਨਾਂ ਨੂੰ ਦੱਸਦਾ ਹੈ ਕਿ ਉਸਨੇ ਕਿੰਨਾ ਚੰਗਾ ਕੀਤਾ ਹੈ, ਚੋਰ ਨੂੰ ਪਕੜਾ ਦਿੱਤਾ ਹੈ। ਭਗਵਾਨ ਉਸ ਨੂੰ ਗੁੱਸੇ ਹੁੰਦੇ ਹਨ ਤੇ ਕਹਿੰਦੇ ਹਨ ਕਿ ਜੋ ਹੁੰਦਾ ਹੈ ਯੋਜਨਾ ਅਨੁਸਾਰ ਹੀ ਹੁੰਦਾ ਹੈ। ਭਗਵਾਨ ਸਭ ਲਈ ਜੋ ਕਰਦਾ ਹੈ ਸਹੀ ਹੀ ਕਰਦਾ ਹੈ। ਉਸ ਵਪਾਰੀ ਆਦਮੀ ਦੇ ਜੋ ਪੈਸੇ ਚੋਰੀ ਹੋਏ ਸਨ ਉਹ ਬਹੁਤੇ ਨਹੀਂ ਸਨ ਤੇ ਜੋ ਆਦਮੀ ਗਰੀਬ ਉਸ ਪਰਸ ਨੂੰ ਲੈ ਕੇ ਗਿਆ ਸੀ ਉਸ ਦਾ ਟੱਬਰ ਭੁੱਖਾ ਸੀ, ਇਸ ਕਰਕੇ ਉਸ ਵਿੱਚ ਉਸ ਦਾ ਭਲਾ ਸੀ। ਅਤੇ ਜੋ ਮਲਾਹ ਯਾਤਰਾ ਤੇ ਜਾਣਾ ਚਾਹੁੰਦਾ ਸੀ, ਉੱਧਰ ਸਮੁੰਦਰੀ ਤੂਫਾਨ ਆਉਣ ਵਾਲਾ ਸੀ, ਇਸ ਕਰਕੇ ਉਸਨੇ ਮਰ ਜਾਣਾ ਸੀ ਤੇ ਹੁਣ ਉਹ ਮਲਾਹ ਵੀ ਯਾਤਰਾ ਤੇ ਚਲਾ ਗਿਆ, ਉਸ ਦੀ ਪਤਨੀ ਵਿਧਵਾ ਹੋ ਜਾਵੇਗੀ, ਉਸ ਦੇ ਬੱਚੇ ਅਨਾਥ ਹੋ ਜਾਣਗੇ। ਤੂੰ ਇਹ ਬਹੁਤ ਗਲਤ ਕੀਤਾ। ਤੇ ਫਿਰ ਉਹ ਵਿਅਕਤੀ ਉਸ ਦੇ ਪੈਰੀਂ ਡਿੱਗ ਪਿਆ ਤੇ ਮਾਫੀ ਮੰਗਣ ਲੱਗਾ। ਇਸ ਲਈ ਜੋ ਵੀ ਭਗਵਾਨ ਕਰਦਾ ਹੈ ਚੰਗੇ ਲਈ ਕਰਦਾ ਹੈ, ਸਾਨੂੰ ਉਸ ਦੇ ਕੀਤੇ ਤੇ ਗਿਲਾ ਨਹੀਂ ਕਰਨਾ ਚਾਹੀਦਾ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਧੰਨਵਾਦ।